ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਸਪਾਈਨਲ ਐਕਸਟੈਂਸ਼ਨ ਐਕਸਰਸਾਈਜ਼ਸ, ਯਾਨੀ ਕਿ ਲੱਕ ਦਰਦ ਵਾਸਤੇ ਸਭ ਤੋਂ ਵਧੀਆ ਕਸਰਤਾਂ। ਆਪਾਂ ਜ਼ਿਆਦਾ ਸਮੇਂ ਬੈਠ ਕੇ ਕੰਮ ਕਰਦੇ ਹਾਂ ਤਾਂ ਆਪਣਾ ਜਿਹੜਾ ਪੋਸਚਰ ਹੈ ਬੈਠਣ ਦਾ ਉਹ ਖਰਾਬ ਹੋ ਜਾਂਦਾ, ਜਿਸ ਕਰਕੇ ਆਪਣੇ ਲੱਕ ਦੇ ਵਿੱਚ ਦਰਦ ਹੁੰਦਾ। ਔਰ ਜਦੋਂ ਤੁਸੀਂ ਆਪਣੇ ਆਰਥੋ ਦੇ ਡਾਕਟਰ ਕੋਲ ਜਾਂਦੇ ਹੋ, ਤੁਸੀਂ ਦੇਖਿਆ ਹੋਣਾ ਉਹਨਾਂ ਤੇ ਉਹ ਨੋਟ ਪਾ ਦਿੰਦੇ ਨੇ ਵੀ ਫਿਜ਼ੀਓਥੈਰੇਪੀ ਵੀ ਜ਼ਰੂਰ ਕਰਵਾਓ, ਨਾਲ ਤੁਸੀਂ ਸਪਾਈਨਲ ਐਕਸਟੈਂਸ਼ਨ ਐਕਸਰਸਾਈਜ਼ਸ ਕਰੋ। ਸੋ ਸਪਾਈਨਲ ਐਕਸਟੈਂਸ਼ਨ ਐਕਸਰਸਾਈਜ਼ਸ ਕਿਹੜੀਆਂ ਨੇ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਉਹੀ ਡਿਸਕਸ ਕਰਾਂਗੇ। ਉਸ ਦਾ ਕਾਰਨ ਕਿਹੜਾ ਹੁੰਦਾ? ਸਭ ਤੋਂ ਪਹਿਲਾਂ ਤੁਹਾਡਾ ਬੈਡ ਪੋਸਚਰ ਹੁੰਦਾ, ਦੂਸਰੇ ਨੰਬਰ ਤੇ ਤੁਹਾਡੀ ਮੋਬਿਲਿਟੀ ਘਟ ਜਾਂਦੀ ਹੈ। ਜਦੋਂ ਤੁਸੀਂ ਲੰਮੇ ਸਮੇਂ ਲਈ ਬੈਠ ਕੇ ਜਾਂ ਖੜ੍ਹ ਕੇ ਕੰਮ ਕਰਦੇ ਹੋ, ਅਗਰ ਤੁਸੀਂ ਇਹ ਦੋਨਾਂ ਚੀਜ਼ਾਂ ਦਾ ਧਿਆਨ ਰੱਖੋਗੇ, ਪੋਸਚਰ ਔਰ ਮੋਬਿਲਿਟੀ ਦਾ, ਤਾਂ ਤੁਹਾਨੂੰ ਕਿਤੇ ਵੀ ਲੱਕ ਦਰਦ ਨਹੀਂ ਹੋਏਗਾ ਔਰ ਤੁਹਾਡੀ ਜਿਹੜੀ ਸਪਾਈਨ ਹੈ ਉਹ ਇੱਕ ਨਿਊਟਰਲ ਪੋਜੀਸ਼ਨ ਦੇ ਵਿੱਚ ਰਹੇਗੀ, ਰੀੜ੍ਹ ਦੀ ਹੱਡੀ ਜਿਹੜੀ ਨਿਊਟਰਲ ਪੋਜੀਸ਼ਨ ਦੇ ਵਿੱਚ ਰਹੇਗੀ। ਸਾਰਾ ਦਿਨ ਤੁਸੀਂ ਦੇਖਿਆ ਹੋਣਾ ਆਪਾਂ ਕੋਡੇ ਹੋ ਕੇ ਕੰਮ ਕਰਦੇ ਹਾਂ, ਮਤਲਬ ਅੱਗੇ ਨੂੰ ਫਲੈਕਸ਼ਨ ਦੇ ਵਿੱਚ ਕੰਮ ਕਰਦੇ ਹਾਂ, ਔਰ ਜਿਹੜੀਆਂ ਆਪਾਂ ਪਿੱਛੇ ਨੂੰ ਕਰਨੋਂ ਹਟ ਜਾਂਦੇ ਹਾਂ, ਆਹ ਚੀਜ਼ ਆਪਾਂ ਕਦੇ ਵੀ ਨਹੀਂ ਕਰਦੇ। ਜਦੋਂ ਆਪਾਂ ਸਾਰਾ ਦਿਨ ਕੋਡੇ ਹੋ ਕੇ ਕੰਮ ਕਰਦੇ ਹਾਂ, ਆਪਣੇ ਬੈਕ ਦੇ ਜਿਹੜੇ ਮੇਜਰ ਮਸਲਸ ਨੇ, ਜਿਵੇਂ ਲੈਟਸ ਹੋ ਗਿਆ, ਆਪਣੇ ਲੰਬਰ ਦੇ ਮਸਲ ਹੋ ਗਏ, ਔਰ ਆਪਣੇ ਜਿਹੜੇ ਗਲੂਟਸ ਮਸਲ ਹੋ ਗਏ, ਆਪਣੇ ਹੈਮਸਟ੍ਰਿੰਗ ਮਸਲ ਹੋ ਗਏ, ਆਪਣੇ ਥੱਲੇ ਕਾਫ ਮਸਲ ਹੋ ਗਏ, ਇਹ ਸਾਰੇ ਮਸਲਸ ਆਪਣੇ ਜਿਹੜੇ ਟਾਈਟ ਹੋਣੇ ਸ਼ੁਰੂ ਹੋ ਜਾਂਦੇ ਆ ਔਰ ਆਪਣਾ ਪੋਸਚਰ ਹੈ ਜਿਹੜਾ ਬਿਲਕੁਲ ਸਟ੍ਰੇਟ ਹੋ ਜਾਂਦਾ। ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ। ਆਹ ਇੱਕ ਨਿਊਟਰਲ ਸਪਾਈਨ ਹੈ, ਦੇਖੋ ਤੁਸੀਂ, ਆਹ ਇਹਨਾਂ ਦਾ ਬਿਲਕੁਲ ਜਿਹੜਾ ਕਾਈਫੋਸਿਸ ਬਣਿਆ ਹੋਇਆ, ਆਹ ਲੋਰਡੋਸਿਸ ਬਣਿਆ ਹੋਇਆ। ਜਦੋਂ ਆਪਾਂ ਲੰਮੇ ਸਮੇਂ ਲਈ ਖੜ੍ਹ ਕੇ ਕੰਮ ਕਰਦੇ ਹਾਂ ਜਾਂ ਅੱਗੇ ਨੂੰ ਇੱਦਾਂ ਕੋਡੇ ਹੋ ਜਾਂਦੇ ਹਾਂ, ਤਾਂ ਆਪਣੀ ਜਿਹੜੀ ਆਹ ਚੀਜ਼ ਹੈ ਬਾਹਰ ਆ ਜਾਂਦੀ ਹੈ, ਇਹ ਬਿਲਕੁਲ ਸਟ੍ਰੇਟ ਹੋ ਜਾਂਦੀ ਹੈ, ਲੰਬਰ ਸਪਾਈਨ ਸਟ੍ਰੇਟ ਹੋ ਜਾਂਦੀ ਹੈ। ਤਾਂ ਹੀ ਆਪਾਂ ਨੂੰ ਕਿਹਾ ਜਾਂਦਾ ਵੀ ਜਿਹੜੇ ਤੁਹਾਡੇ ਐਕਸਟੈਂਸਰ ਮਸਲਸ ਨੇ, ਲੰਬੋਰਮ ਕੁਆਡਰੇਟਸ ਲੰਬੋਰਮ ਮਸਲ ਹੈ ਜਾਂ ਤੁਹਾਡੇ ਗਲੂਟਸ ਮਸਲ ਨੇ, ਇਹਨਾਂ ਨੂੰ ਤੁਸੀਂ ਕਿਵੇਂ ਤਕੜੇ ਕਰ ਸਕਦੇ ਹੋ, ਇਹ ਟਾਈਟ ਹੋ ਜਾਂਦੇ ਨੇ ਆਪਣੇ। ਇਸੇ ਕਰਕੇ ਆਪਣਾ ਜਿਹੜਾ ਪੋਸਚਰ ਹੈ ਉਹ ਬਿਲਕੁਲ ਨਿਊਟਰਲ ਨਹੀਂ ਰਹਿੰਦਾ ਔਰ ਆਪਾਂ ਇੱਧਰ ਹੋ ਜਾਂਦੇ ਹਾਂ ਔਰ ਲੰਬਰ ਸਪਾਈਨ ਸਟ੍ਰੇਟ ਹੋ ਜਾਂਦੀ ਹੈ। ਇਸ ਨੂੰ ਠੀਕ ਕਰਨ ਲਈ ਆਸਾਨ ਕਸਰਤਾਂ ਤੁਹਾਡੇ ਲਈ ਅੱਜ ਆਪਾਂ ਲੈ ਕੇ ਆਏ ਹਾਂ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ ਡਾਕਟਰ ਗੁਰਸ਼ੇਰ ਸਿੰਘ ਸਰਾਂ ਹੈ ਜੀ। ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀ ਦੋ ਇੰਸਟਾਗ੍ਰਾਮ ਆਈਡੀਜ਼ ਨੇ, ਇੱਕ ਹੈਗੀ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ, ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ, ਔਰ ਫੇਸਬੁੱਕ ਤੇ ਵੀ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਔਰ ਸਾਡਾ YouTube channel ਯਾਨੀ ਕਿ ਡਾਕਟਰ ਗੁਰਸ਼ੇਰ ਵਲੌਗਸ, ਅਗਰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰੋ। ਫੇਸਬੁੱਕ ਤੇ ਸਪੈਸ਼ਲੀ ਸਾਨੂੰ ਫੋਲੋ ਜ਼ਰੂਰ ਕਰਿਓ, ਕਿਉਂਕਿ ਅਸੀਂ ਉੱਥੇ ਰੈਗੂਲਰ ਹਫ਼ਤੇ ਦੇ ਵਿੱਚ ਦੋ ਕੁ ਦਿਨ ਲਾਈਵ ਆਉਣ ਦੀ ਕੋਸ਼ਿਸ਼ ਕਰਦੇ ਹਾਂ, ਜਿੱਥੇ ਤੁਹਾਡੇ ਸਵਾਲਾਂ ਦੇ ਜਵਾਬ ਦੇਣ ਦੀ ਵੀ ਕੋਸ਼ਿਸ਼ ਕਰਦੇ ਹਾਂ।
ਸੋ ਆਓ ਸ਼ੁਰੂ ਕਰਦੇ ਹਾਂ ਅੱਜ ਦੀਆਂ ਸਪਾਈਨਲ ਐਕਸਟੈਂਸ਼ਨ ਐਕਸਰਸਾਈਜ਼ਸ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ। ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਵੋਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਦੀ ਵੀ ਸਪਾਈਨਲ ਐਕਸਟੈਂਸ਼ਨ ਐਕਸਰਸਾਈਜ਼ਸ ਕਰਨ ਤੋਂ ਪਹਿਲਾਂ, ਲੱਕ ਦਰਦ ਵਾਲੀਆਂ ਕਸਰਤਾਂ ਕਰਨ ਤੋਂ ਪਹਿਲਾਂ ਤੁਸੀਂ ਤਿੰਨ ਤੋਂ ਚਾਰ ਦਿਨ ਆਪਣੇ ਲੱਕ ਤੇ ਤੁਸੀਂ ਗਰਮ ਪਾਣੀ ਵਾਲੀ ਬੋਤਲ ਨਾਲ ਸੇਕ ਦੇਣਾ ਹੈ, ਫਿਰ ਤੁਸੀਂ ਕਸਰਤਾਂ ਕਰਨੀਆਂ ਸ਼ੁਰੂ ਕਰਨੀਆਂ ਨੇ। ਸੋ ਆਓ ਸ਼ੁਰੂ ਕਰੀਏ। ਨੰਬਰ ਇੱਕ ਐਕਸਰਸਾਈਜ਼ਸ ਕੀ ਹੈ? ਆਪਾਂ ਸਭ ਤੋਂ ਪਹਿਲਾਂ ਆਪਣਾ ਜਿਹੜੀ ਰੀੜ੍ਹ ਦੀ ਹੱਡੀ ਕਹਿ ਲਓ ਜਾਂ ਸਪਾਈਨ ਕਹਿ ਲਓ, ਇਹਨੂੰ ਮੋਬਿਲਾਈਜ਼ ਕਰਾਂਗੇ। ਇਸ ਦੇ ਵਿੱਚ ਆਪਾਂ ਕੀ ਕਰਾਂਗੇ? ਟਰੰਕ ਰੋਟੇਸ਼ਨ ਕਰਾਂਗੇ। ਆਪਾਂ ਬਿਲਕੁਲ ਬੈੱਡ ਦੇ ਸੈਂਟਰ 'ਚ ਆ ਜਾਣਾ ਔਰ ਆਪਾਂ ਦੋਨੋਂ ਗੋਡੇ ਇੱਧਰ ਔਰ ਗਰਦਨ ਇੱਧਰ, ਤਾਂ ਕਿ ਪਹਿਲਾਂ ਮੋਬਿਲਾਈਜ਼ ਹੋਣੀ ਜ਼ਰੂਰੀ ਹੈ ਆਪਣੀ ਰੀੜ੍ਹ ਦੀ ਹੱਡੀ। ਇਸ ਤਰ੍ਹਾਂ ਤੁਸੀਂ ਦੋਨੋਂ ਸਾਈਡ ਕਰਨਾ, ਇੱਕ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪੰਜ, ਫਿਰ ਛੇ, ਫਿਰ ਸੱਤ, ਫਿਰ ਅੱਠ, ਫਿਰ ਨੌਂ, ਫਿਰ ਦਸ। ਦੋਨੇ ਪੈਰ ਜਿਹੜੇ ਇੱਥੇ ਜੋੜ ਲੈਣੇ ਆ ਤੁਸੀਂ, ਔਰ ਅਗਰ ਗੋਡੇ ਇੱਧਰ ਲੈ ਕੇ ਗਏ ਹੋ ਤਾਂ ਗਰਦਨ ਇੱਧਰ, ਅਗਰ ਗੋਡੇ ਇੱਧਰ ਲੈ ਕੇ ਗਏ ਹੋ ਤਾਂ ਗਰਦਨ ਇੱਧਰ। ਇਹ ਤੁਸੀਂ ਦਸ ਤੋਂ ਪੰਦਰਾਂ ਵਾਰ ਕਰੋਗੇ ਇੱਕ ਵਾਰ 'ਚ ਹੀ, ਔਰ ਇਸ ਦੇ ਤੁਸੀਂ ਦੋ ਤੋਂ ਤਿੰਨ ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਨੰਬਰ ਇੱਕ ਐਕਸਰਸਾਈਜ਼, ਜਿਸ ਦੇ ਵਿੱਚ ਆਪਾਂ ਮੋਬਿਲਾਈਜੇਸ਼ਨ ਕੀਤੀ ਸਪਾਈਨ ਦਾ ਆਪਣਾ ਔਰ ਟਰੰਕ ਰੋਟੇਸ਼ਨ ਕੀਤੀ। ਹੁਣ ਆਪਾਂ ਨੈਕਸਟ ਐਕਸਰਸਾਈਜ਼ ਕਰਨ ਲੱਗੇ ਆ, ਸਟਰੈਂਥਨਿੰਗ ਐਕਸਰਸਾਈਜ਼ਸ ਕਰਨੀਆਂ ਨੇ ਹੁਣ ਸਾਰੀਆਂ ਜਿਹੜੀਆਂ ਸਪਾਈਨ ਐਕਸਟੈਂਸ਼ਨ ਐਕਸਰਸਾਈਜ਼ ਨੇ। ਨੰਬਰ ਇੱਕ ਕੀ ਹੈ? Glute bridge. Normal bridging ਆਪਾਂ ਇੱਥੇ ਕਰਦੇ ਹਾਂ, ਥੋੜੇ ਦੂਰ ਰੱਖਾਂਗੇ ਆਪਾਂ ਪੈਰ ਔਰ ਲੱਕ ਨੂੰ ਉੱਪਰ ਚੱਕ ਦੇਣਾ। ਇੱਥੇ ਆਪਾਂ ਹੋਲਡ ਕਰਨ ਦੀ ਕੋਸ਼ਿਸ਼, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. Then ਫਿਰ ਦੋਨੋਂ ਗੋਡੇ ਮੋੜ ਲੈਣੇ ਆਪਾਂ ਔਰ ਥੋੜੇ ਦੂਰ ਕਰ ਦੇਣੇ ਆ, ਔਰ ਜਿੱਥੇ ਆਪਣੇ ਮੋਢੇ ਆ ਉੱਥੇ ਆ ਗੋਡੇ ਹੋਣਗੇ। ਇੰਨਾ ਇਹਨਾਂ ਦਾ ਆਪਸ ਦੇ ਵਿੱਚ ਡਿਸਟੈਂਸ ਚਾਹੀਦਾ, ਇੰਨੀ ਦੂਰੀ ਚਾਹੀਦੀ ਆ। ਫਿਰ ਲੱਕ ਉੱਪਰ ਚੱਕ ਦਾਂਗੇ, ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਇਸ ਦੇ ਵੀ ਤੁਸੀਂ ਦਸ ਵਾਰੀ ਕਰਨਾ ਜਾਂ ਦਸ ਸੈੱਟ ਲਾਉਣੇ ਆ। ਇਹ ਹੋ ਗਈ ਦੂਜੀ ਕਸਰਤ ਬ੍ਰਿਜਿੰਗ। ਹੁਣ ਜਿਹੜੀ ਤੀਜੀ ਕਸਰਤ ਹੈ, ਦੋਨੋਂ ਹੱਥ ਜਿਹੜੇ ਆਪਣੇ ਤੁਸੀਂ ਤੁਸੀਂ ਦੇਖੋ ਇਸ ਜਗ੍ਹਾ ਤੇ ਰੱਖ ਲੈਣੇ, ਲੱਕ ਵਾਲੀ ਜਗ੍ਹਾ ਤੇ ਇੱਥੇ ਰੱਖ ਲਏ, ਔਰ ਦੋਨੋਂ ਲੱਤਾਂ ਸਿੱਧੀਆਂ ਕਰ ਦੇਣੀਆਂ ਨੇ। ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਚੰਗੀ ਤਰ੍ਹਾਂ ਦਿਖਾਇਆ ਜਾਵੇ। ਦੋਨੋਂ ਹੱਥ ਆਪਣੇ ਲੱਕ ਦੇ ਹੇਠਾਂ ਇੱਦਾਂ ਰੱਖ ਲੈਣੇ ਆ ਔਰ ਦੋਨੋਂ ਲੱਤਾਂ ਸਿੱਧੀਆਂ ਕਰ ਦੇਣੀਆਂ। ਫਿਰ ਜਿਹੜਾ ਆਪਣਾ ਲੱਕ ਹੈ ਇਹਨੂੰ ਜ਼ੋਰ ਦੀ ਥੱਲੇ ਨੂੰ ਦੱਬਣਾ, ਜ਼ੋਰ ਦੀ, ਤਾਂ ਕਿ ਆਪਣੇ ਹੱਥ ਜ਼ੋਰ ਦੀ ਪ੍ਰੈਸ ਹੋਣ। ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ।
Then ਛੱਡ ਦੇਣਾ, ਢਿੱਲਾ ਛੱਡ ਦੇਣਾ। Then ਫਿਰ ਦੱਬਾਂਗੇ ਨੀਚੇ ਨੂੰ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax, ਫਿਰ ਢਿੱਲਾ ਛੱਡ ਦੇਣਾ। ਸੋ ਇਸ ਦੇ ਵੀ ਤੁਸੀਂ ਦਸ ਵਾਰੀ ਕਰਨਾ ਔਰ ਇਸ ਨੂੰ ਕਹਿੰਦੇ ਆ ਲੰਬਰ ਆਈਸੋਮੈਟ੍ਰਿਕਸ। ਇਸ ਦੇ ਤੁਸੀਂ ਦਸ ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਤੀਜੀ ਕਸਰਤ। ਜਿਹੜੀ ਉਸ ਤੋਂ ਅਗਲੀ ਕਸਰਤ ਹੈ, ਉਸ ਦੇ ਲਈ ਆਪਾਂ ਉਲਟੇ ਆ ਜਾਣਾ ਪ੍ਰੋਨ ਦੇ ਵਿੱਚ। ਸਭ ਤੋਂ ਪਹਿਲਾਂ ਆਪਾਂ ਕੀ ਕਰਾਂਗੇ? ਪ੍ਰੋਨ ਐਸ ਐਲ ਆਰ। ਉਲਟੇ ਲੇਟ ਕੇ ਇੱਦਾਂ ਹੱਥ ਆਪਾਂ ਇੱਦਾਂ ਵੀ ਰੱਖ ਸਕਦੇ ਹਾਂ ਔਰ ਤੁਸੀਂ ਨਹੀਂ, ਇੱਦਾਂ ਹੀ ਹੱਥ ਆਪਾਂ ਇੱਦਾਂ ਰੱਖਾਂਗੇ ਔਰ ਲੱਤ ਉੱਪਰ ਚੱਕ ਦਾਂਗੇ। ਇੱਥੇ ਆਪਾਂ ਦਸ ਸੈਕਿੰਡ ਹੋਲਡ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। ਧਿਆਨ ਰਹੇ, ਪੈਰ ਅੰਦਰ ਮੋੜ ਕੇ ਕਰਨੀ ਹੈ ਇਹ ਕਸਰਤ। ਦੇਖੋ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। ਇਹ ਤੁਸੀਂ ਪੰਜ ਤੋਂ ਛੇ ਵਾਰ ਇੱਧਰ ਔਰ ਪੰਜ ਤੋਂ ਛੇ ਵਾਰ ਇੱਧਰ। ਇਹ ਹੋ ਗਈ ਤੁਹਾਡੀ ਚੌਥੀ ਕਸਰਤ ਪ੍ਰੋਨ ਐਸ ਐਲ ਆਰ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਹੁਣ ਇਸ ਦੇ ਤੁਸੀਂ ਦੋਨੋਂ ਸਾਈਡ ਛੇ ਛੇ ਸੈੱਟ ਲਾਉਣੇ ਆ। ਤੇ ਹੁਣ ਜਿਹੜੀ ਪੰਜਵੀਂ ਕਸਰਤ ਆ, ਉਹ ਹੈਗੀ ਹਾਫ ਕੋਬਰਾ। ਤੁਸੀਂ ਦੇਖੋ, ਦੋਨੋਂ ਬਾਹਾਂ ਇੱਦਾਂ ਖੋਲ੍ਹ ਦੇਣੀਆਂ ਨੇ ਔਰ ਬਿਲਕੁਲ ਮੋਢਿਆਂ ਦੇ ਸਾਹਮਣੇ ਕੂਹਣੀਆਂ ਰਹਿਣਗੀਆਂ ਔਰ ਆਪਾਂ ਉੱਪਰ ਉੱਠਣ ਦੀ ਕੋਸ਼ਿਸ਼ ਇੰਨੀ ਕੁ ਬਸ। ਹਾਫ ਕੋਬਰਾ ਕਹਿੰਦੇ ਆ ਇਸ ਨੂੰ। ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਫਿਰ ਉੱਪਰ ਉਠਾਂਗੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਇਸ ਦੇ ਵੀ ਤੁਸੀਂ ਗਿਣ ਕੇ ਦਸ ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਹਾਫ ਕੋਬਰਾ, ਯਾਨੀ ਕਿ ਪੰਜਵੀਂ ਕਸਰਤ। ਜਿਹੜੀ ਉਸ ਤੋਂ ਨੈਕਸਟ ਕਸਰਤ ਆ, ਅਗਰ ਤੁਸੀਂ ਇਹ ਈਜ਼ੀਲੀ ਕਰਨ ਲੱਗੇ ਹਾਫ ਕੋਬਰਾ, ਮੰਨ ਲਓ ਇਹ 'ਚ ਦਰਦ ਹੋਵੇ ਤਾਂ ਉੱਥੇ ਤੁਸੀਂ ਉਹ ਬੰਦ ਕਰ ਦੇਣੀ ਆ। ਹੁਣ ਜਿਹੜੀ ਉਸ ਤੋਂ ਨੈਕਸਟ ਹੈ, that is full cobra. ਆਪਾਂ ਦੋਨੋਂ ਹੱਥ ਆਪਣੇ ਮੋਢਿਆਂ ਦੇ ਥੱਲੇ ਰੱਖਾਂਗੇ, ਇਦਾਂ ਕਰਕੇ ਆਪਾਂ ਉੱਪਰ ਉੱਠਣ ਦੀ ਕੋਸ਼ਿਸ਼, ਇਦਾਂ ਦੇਖਾਂਗੇ ਦੀਵਾਰ ਵੱਲ, ਉੱਪਰ ਛੱਤ ਵੱਲ ਦੇਖਾਂਗੇ। ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਇਸ ਦੇ ਵੀ ਤੁਸੀਂ ਦਸ ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਫੁੱਲ ਕੋਬਰਾ ਐਕਸਰਸਾਈਜ਼। ਹੁਣ ਜਿਹੜੀ ਉਸ ਤੋਂ ਅਗਲੀ ਕਸਰਤ ਹੈ, ਦੋਨੇ ਹੱਥ ਆਪਾਂ ਆਪਦੇ ਢਿੱਡ ਤੇ ਰੱਖ ਲੈਣੇ ਆ ਇੱਦਾਂ। ਦੇਖੋ ਧਿਆਨ ਨਾਲ, ਇੱਦਾਂ ਕਰਕੇ, ਇੱਦਾਂ ਕਰਕੇ ਦੋਨੋਂ ਹੱਥ ਢਿੱਡ ਦੇ ਥੱਲੇ ਰੱਖ ਲੈਣੇ ਆ ਔਰ ਤੁਸੀਂ ਉੱਪਰ ਉੱਠਣ ਦੀ ਕੋਸ਼ਿਸ਼ ਕਰਨੀ ਇੱਦਾਂ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਫਿਰ ਉੱਪਰ ਉੱਠਣ ਦੀ ਕੋਸ਼ਿਸ਼, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। ਇਸ ਦੇ ਵੀ ਤੁਸੀਂ ਪੰਜ ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਸਟਰੈਂਥਨਿੰਗ ਐਕਸਰਸਾਈਜ਼।
ਇਹ ਜਿਹੜੀਆਂ ਕਸਰਤਾਂ ਨੇ ਤੁਸੀਂ ਹਮੇਸ਼ਾ ਸੇਕ ਦੇਣ ਤੋਂ ਬਾਅਦ ਕਰਨੀਆਂ ਨੇ ਔਰ ਕਿਤੇ ਵੀ ਜਦੀ ਕਸਰਤਾਂ ਸਟਾਰਟ ਨਹੀਂ ਕਰਨੀਆਂ। ਪਹਿਲਾਂ ਤਿੰਨ ਤੋਂ ਚਾਰ ਦਿਨ ਸੇਕ ਦੇਵਾਂਗੇ, ਫਿਰ ਇਹ ਕਸਰਤਾਂ ਕਰਨੀਆਂ ਸ਼ੁਰੂ ਕਰਾਂਗੇ। ਉਸ ਤੋਂ ਬਾਅਦ ਜਿਹੜੀ ਕਸਰਤ ਹੈ ਉਹ ਹੈਗੀ ਆ ਸਪਾਈਡਰਮੈਨ ਐਕਸਰਸਾਈਜ਼, ਉਹ ਵੀ ਤੁਹਾਨੂੰ ਕਰਕੇ ਦਿਖਾਵਾਂਗੇ, ਜਾਂ ਬਰਡ ਡੌਗ ਐਕਸਰਸਾਈਜ਼। ਇਸ ਦੇ ਲਈ ਤੁਸੀਂ ਕੀ ਕਰੋਗੇ, ਫਿਗਰ ਆਫ ਫੋਰ 'ਚ ਆ ਜਾਣਾ ਪਹਿਲਾਂ ਔਰ ਤੁਸੀਂ ਇੱਕ ਆਪਣਾ ਹੱਥ ਚੱਕ ਦੇਣਾ, ਇੱਕ ਆਪਣੀ ਲੱਤ ਚੱਕ ਦੇਣੀ। ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। ਜ਼ਿਆਦਾ ਉੱਪਰ ਨਹੀਂ ਚੱਕਣਾ, ਜ਼ਿਆਦਾ ਥੱਲੇ ਨਹੀਂ ਕਰਨਾ, ਜ਼ਿਆਦਾ ਉੱਪਰ ਨਹੀਂ ਚੱਕਣਾ, ਬਿਲਕੁਲ ਨਿਊਟਰਲ ਪੋਜੀਸ਼ਨ 'ਚ। ਦਸ ਸੈਕਿੰਡ ਇੱਧਰ, ਦਸ ਸੈਕਿੰਡ ਇੱਧਰ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਇਸ ਦੇ ਵੀ ਤੁਸੀਂ ਦੋਨੋਂ ਸਾਈਡ ਪੰਜ ਪੰਜ ਸੈੱਟ ਲਾਓ। ਸਨ ਆਸਾਨ ਕਸਰਤਾਂ ਜਿਹੜੀਆਂ ਤੁਹਾਡੀਆਂ ਸਪਾਈਨਲ ਐਕਸਟੈਂਸ਼ਨ ਐਕਸਰਸਾਈਜ਼ਸ ਕਿਹਾ ਜਾਂਦਾ ਹੈ ਜਾਂ ਰੀੜ੍ਹ ਦੀ ਹੱਡੀ ਨੂੰ ਬਿਲਕੁਲ ਨਿਊਟਰਲ ਪੋਜੀਸ਼ਨ ਤੇ ਕਰਨ ਲਈ ਕਸਰਤਾਂ ਕਿਹਾ ਜਾਂਦਾ ਹੈ। ਅਗਰ ਤੁਸੀਂ ਇਹ ਕਸਰਤਾਂ ਰੋਜ਼ਾਨਾ ਸਵੇਰੇ, ਦੁਪਹਿਰੇ, ਸ਼ਾਮ ਜਾਂ ਸਵੇਰੇ ਸ਼ਾਮ ਜਾਂ ਇੱਕ ਟਾਈਮ ਹੀ ਕਰੋਗੇ ਤਾਂ ਵੀ ਤੁਹਾਨੂੰ ਬਹੁਤ ਜ਼ਿਆਦਾ ਆਰਾਮ ਮਿਲੇਗਾ। ਅਗਰ ਤੁਸੀਂ ਕੁਝ ਵੀ ਸਪਾਈਨ ਐਕਸਟੈਂਸ਼ਨ ਐਕਸਰਸਾਈਜ਼ਸ ਬਾਰੇ ਸਾਤੋਂ ਪੁੱਛਣਾ ਚਾਹੁੰਦੇ ਹੋ ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਸਾਨੂੰ ਕਮੈਂਟ ਕਰ ਸਕਦੇ ਹੋ ਔਰ ਜਾਂ ਫਿਰ ਸਾਡੇ ਦਿੱਤੇ ਨੰਬਰ ਤੇ ਤੁਸੀਂ WhatsApp ਦੇ ਜ਼ਰੀਏ ਸਾਡੇ ਨਾਲ ਜੁੜ ਸਕਦੇ ਹੋ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣਾ ਔਰ ਆਪਣੇ ਪਰਿਵਾਰ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।